ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਆਹ ਬਾਈ ਦੋ ਕਬੂਤਰੀਆਂ ਨੇ, ਦੋਨੇ ਬਾਈ ਬਾਜੀਆਂ ਜਿੱਤੀਆਂ ਹੋਈਆਂ ਨੇਗੀਆਂ। ਇਹ ਸੇਲ ਨੇ ਕਬੂਤਰੀਆਂ ਬਾਈ ਦੋਨੇ। ਇਹ ਦੋਨੇ ਕਬੂਤਰੀਆਂ ਬਾਜੀਆਂ ਜਿੱਤੀਆਂ ਹੋਈਆਂ ਨੇ ਬਾਈ। ਇੱਕ ਦੋ ਬਾਜੀਆਂ ਜਿੱਤੀ ਹੋਈ ਆ, ਇੱਕ ਇੱਕ ਬਾਜੀ ਜਿੱਤੀ ਹੋਈ ਆ ਬਾਈ। ਕਬੂਤਰੀਆਂ ਦੇਖ ਲਓ ਬਾਈ, ਜਿੱਤੀਆਂ ਵੀ ਬਾਈ ਛੋਟੇ ਛੋਟੇ ਪਿੰਡਾਂ ਤੋਂ ਹੋਈਆਂ ਨੇ, ਕੋਈ ਐ ਨਹੀਂ ਹੈਗਾ ਵੀ ਭੱਜਣ ਵਾਲੀਆਂ ਨੇਗੀਆਂ। ਦੇਖ ਸਕਦੇ ਹੋ, ਦੋਨੇ ਕਬੂਤਰੀਆਂ ਆਪਾਂ ਸੇਲ ਕਰਨੀਆਂ ਨੇ ਬਾਈ ਇਹ। ਜੇ ਕਿਸੇ ਮੇਰੇ ਭਰਾ ਨੇ ਲੈਣੀਆਂ ਹੋਣ, ਜਿਹੜਾ ਵਧੀਆ ਪੈਸੇ ਲਾਊ ਬਾਈ ਉਹਨਾਂ ਨੂੰ ਦੇਵਾਂਗੇ। ਪੂਰੀਆਂ ਚੰਗੀਆਂ ਨੇ ਬਾਈ ਚਾਰੇ ਪਾਸਿਓਂ, ਦੋਨੇ ਕਬੂਤਰੀਆਂ ਜਿੱਤੀਆਂ ਹੋਈਆਂ ਨੇ ਬਾਈ ਆਪਣੀਆਂ ਇਹ। ਸਬੂਤ ਦੇਵਾਂਗੇ ਬਾਈ, ਜਿਹੜੇ ਜਿਹੜੇ ਪਿੰਡ ਜਿੱਤੀਆਂ ਨੇ ਉੱਥੇ ਦੇ ਬੰਦੇ ਨਾਲ ਬਾਈ ਗੱਲ ਕਰਾ ਦਾਂਗੇ ਪਿੰਡ ਦਿਆਂ ਨਾਲ, ਤੇ ਫੋਟੋਆਂ ਜਿਹੜਾ ਵੀ ਪ੍ਰੂਫ ਬੰਦਾ ਕਹੂਗਾ ਬਾਈ ਉਹੀ ਪ੍ਰੂਫ ਦੇਵਾਂਗੇ ਜਿੱਤੀਆਂ ਦਾ। ਇਨਾਮ ਵੀ ਜਿੱਤੇ ਹੋਏ ਨੇ ਬਾਈ, ਆਪਣੇ ਘਰੇ ਪਏ ਨੇ, ਜਿਹੜਾ ਕੁਛ ਜਿੱਤਿਆ, ਕੱਪ ਜਿੱਤੇ ਨੇ ਇਹਨਾਂ ਨੇ। ਠੀਕ ਆ, ਦੋਨੇ ਕਬੂਤਰੀਆਂ ਸੇਲ ਨੇ ਬਾਈ। ਫੋਨ ਬਾਈ ਉਹੀ ਮੇਰਾ ਭਰਾ ਕਰਿਓ ਜਿਨ੍ਹਾਂ ਨੇ ਲੈਣੀਆਂ ਨੇ, ਠੀਕ ਆ। ਸਵਾਦ ਲੈਣ ਵਾਲੇ ਬਾਈ ਬਣ ਕੇ ਨਾ ਫੋਨ ਕਰਿਆ ਕਰੋ, ਠੀਕ ਆ। ਇੱਕ ਮੈਨੂੰ ਹੋਰ ਗੱਲ ਨਹੀਂ ਸਮਝ ਆਉਂਦੀ ਨਾ, ਇੱਕ ਆਹ ਕੰਮ ਗੱਲ ਜੀ ਨਾ ਕਿਹਾ ਕਰੋ ਯਾਰ, ਕੋਈ ਨਾ ਮੈਂ ਆਪਦੇ ਭਾਈ ਨੂੰ ਪੁੱਛ ਕੇ ਦੱਸਦਾ, ਭਰਾ ਨੂੰ ਪੁੱਛ ਕੇ ਦੱਸਦਾ, ਠੀਕ ਆ। ਜੇ ਲੈਣੀਆਂ ਹੁੰਦੀਆਂ ਨੇ ਨਾ ਤਾਂ ਕਾਲ ਕਰਿਆ ਕਰੋ ਬਾਈ, ਫਾਲਤੂ ਫੋਨ ਨਾ ਕਰਿਆ ਕਰੋ ਯਾਰ। ਚੀਜ਼ਾਂ ਤੁਹਾਨੂੰ ਪਤਾ ਹੀ ਆ, ਤੁਹਾਡੇ ਸਾਹਮਣੇ ਹੀ ਨੇ, ਕਹੀਆਂ ਨੇ, ਨਗੀਨੇ ਨੇ ਬਾਈ ਦੋਨੀ, ਠੀਕ ਆ। ਦੋਨੀ ਬਾਜੀਆਂ ਜਿੱਤੀਆਂ ਹੋਈਆਂ ਨੇ, ਨਾ ਤਾਂ ਭੱਜਣ ਵਾਲੀਆਂ ਨੇ ਬਾਈ, ਤੁਹਾਡੇ ਸਾਹਮਣੇ ਆ ਕੁਛ। ਲੋ 'ਚ ਜਿੱਤੀਆਂ ਹੋਈਆਂ ਨੇ ਬਾਈ, 43 44 ਟੈਂਪਰੇਚਰ 'ਚ ਜਿੱਤੀਆਂ ਹੋਈਆਂ ਨੇਗੀਆਂ। ਕੋਈ ਠੰਡ 'ਚ ਨਹੀਂ ਜਿੱਤੀਆਂ ਹੋਈਆਂ, ਕੋਈ ਟਾਈਮ ਨਹੀਂ ਕਰਿਆ ਹੋਇਆ ਇਹਨਾਂ ਦਾ ਵੀ ਬਾਜੀ 7 ਨੂੰ ਗਈ ਤੀ, 4-4, 5-5 ਵਜੇ ਜਦੋਂ ਬਾਜੀਆਂ ਮੁੱਕੀਆਂ ਨੇ ਉਦੋਂ ਜਿੱਤੀਆਂ ਹੋਈਆਂ ਨੇ ਬਾਈ ਪੂਰੀ ਅੱਗ 'ਚ। ਆਹ ਤੁਹਾਡੇ ਸਾਹਮਣੇ ਨੇ ਬਾਈ, ਦੇਖ ਲਓ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।